ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਤੇ ਇਹਦੇ ਰੂਲ ਨੇ, ਅਸੀਂ ਫੇਰ ਅੱਜ ਗੇਮ ਖੇਡਾਂਗੇ। ਇਹਦੇ ਵਿੱਚ ਕੀ, ਇਹਨੂੰ ਅੰਗਰੇਜ਼ੀ 'ਚ ਤਾਂ ਕਹਿੰਦੇ ਨੇ Whisper Challenge, ਜਿੰਨਾ ਕੁ ਅਸੀਂ ਨੇ ਪਤਾ ਕਰਿਆ। ਇਹਦੇ ਵਿੱਚ ਕੀ ਕਰਨਾ ਹੁੰਦਾ ਹੈ ਵੀ ਮੈਂ ਜਿਵੇਂ ਆਪਾਂ ਨੇ ਮੈਡਮ ਦੇ ਹੈੱਡਫੋਨ ਲਾ ਦੇਣੇ ਆ, ਠੀਕ ਹੈ, ਮੈਂ ਕੁਝ ਬੋਲੂੰਗਾ ਤੇ ਇਹਨਾਂ ਨੇ ਗੈਸ ਕਰਨਾ। ਤੁਸੀਂ ਨੇ ਦੇਖਿਆ ਹੋਣਾ ਇੱਕ ਦੋ ਸ਼ੋਅ ਦੇ ਵਿੱਚ, ਹੈ ਨਾ ਇਹ?
ਕਾਫੀ ਸ਼ੋਜ਼ ਆਉਂਦਾ ਹੈ।
ਹਾਂ, ਕਪਿਲ ਸ਼ਰਮਾ ਸ਼ੋਅ 'ਚ ਮੈਂ ਪਹਿਲੀ ਵਾਰ ਦੇਖਿਆ ਸੀ। ਇਹਦੇ ਵਿੱਚ ਕੀ ਹੈ, ਜਦੋਂ ਹੈੱਡਫੋਨ ਲਾ ਤੇ ਆਵਾਜ਼ ਕਰ ਦਿੰਦੇ ਆ ਫੁੱਲ, ਇਹਨਾਂ ਨੂੰ ਪਤਾ ਨਹੀਂ ਲੱਗਣਾ ਵੀ ਮੈਂ ਕੀ ਬੋਲ ਰਿਹਾ, ਤੇ ਗੈਸ ਕਰਨਾ, ਦੇਖਦੇ ਹਾਂ ਕਿੰਨਾ ਕੁ ਇਹ ਗੈਸ ਕਰ ਸਕਦੇ। ਵੈਸੇ ਮੇਰੇ ਤਾਂ ਮੁੱਛਾਂ ਨੇ ਮੁੱਛਾਂ ਨੇ ਤਾਂ ਘੱਟ ਪਤਾ ਲੱਗੂਗਾ, ਹਨਾ?
ਕਿੰਨਾ ਕੁ ਮੇਰਾ ਦਿਮਾਗ ਹੈ। ਕਿਉਂ? ਮੂੰਹ ਤਾਂ ਹੈਗਾ ਨਾ।
ਉਹ ਮੂੰਹ ਤਾਂ ਹੈਗਾ, ਫਿਰ ਵੀ ਥੋੜ੍ਹਾ ਲਿਪਸ ਮੂਵਮੈਂਟ ਘੱਟ ਪਤਾ ਲੱਗਦੀ ਹੈ।
ਨਹੀਂ।
ਚਲੋ ਕੋਈ ਨਾ, ਕਰਦੇ ਹਾਂ ਜੀ ਸ਼ੁਰੂ।
ਚਲੋ ਸਟਾਰਟ ਕਰ। ਲਾ ਲਾ ਹੈਡਫੋਨ।
ਤੇ ਗਾਣਾ ਤਾਂ ਮੈਂ ਚਲਾਉਂਗਾ ਨਾ ਫੁੱਲ ਆਵਾਜ਼ ਤੇ, ਕਿਤੇ ਊਂ ਕੰਨਾਂ ਦੇ ਪੜਦੇ ਪਾੜ ਦੇਣ।
ਵਧੀਆ ਗਾਣਾ ਲਾਣਾ।
ਐਪਲ ਮਿਊਜ਼ਿਕ ਦੀ ਸਬਸਕ੍ਰਿਪਸ਼ਨ ਲੈਤੀ ਹੋਈ ਹੈ?
ਨਹੀਂ।
ਗਰੀਬ ਲੋਕ। ਸਪੋਟੀਫਾਈ
ਹੂੰ। ਆਹ ਵਾਲਾ ਲਾ ਦੋ। ਆਹ ਵਾਲਾ ਠੀਕ ਹੈ।
ਖੜ ਜਾ, ਸੁਣ ਸੁਣ ਰਿਹਾ?
ਹਾਂ, ਠੀਕ ਆ।
ਪਹਿਲਾਂ ਮੈਂ ਚੈੱਕ ਕਰ ਲਾਂ। ਬਾਹਰ ਤੱਕ ਆਵਾਜ਼ ਤਾਂ ਆ ਰਹੀ ਵੈਸੇ, ਮੈਨੂੰ ਲੱਗਦਾ ਤਾਂ ਨਹੀਂ ਸੁਣ ਰਿਹਾ ਹੋਣਾ। ਸੁਣ ਰਿਹਾ ਤੈਨੂੰ ਕੀ ਕਹਿ ਰਿਹਾ ਮੈਂ?
ਹੈ?
ਸੁਣ ਰਿਹਾ? ਸਹੀ ਸਹੀ, ਝੂਠ ਨਹੀਂ ਬੋਲਣਾ। ਸੁਣ ਰਿਹਾ? ਨਹੀਂ ਸੁਣ ਰਿਹਾ?
ਮੈਨੂੰ ਐ ਲੱਗ ਰਿਹਾ ਤੁਸੀਂ ਐ ਕਹਿ ਰਹੇ ਆਵਾਜ਼ ਸੁਣ ਰਹੀ ਮੇਰੀ।
ਨਹੀਂ, ਹਜੇ ਤਾਂ ਮੈਂ ਹਜੇ ਤਾਂ ਸ਼ੁਰੂ ਨਹੀਂ ਕਰਿਆ, ਹਜੇ ਤਾਂ ਸ਼ੁਰੂ ਨਹੀਂ ਕਰਿਆ, ਹਜੇ ਮੈਂ ਹਜੇ ਮੈਂ ਸ਼ੁਰੂ ਨਹੀਂ ਕਰਿਆ, ਠੀਕ ਹੈ।
ਠੀਕ ਹੈ। ਠੀਕ।
ਤੇ ਚੱਲ ਹੁਣ ਲਾ ਲੈ ਹੈੱਡਫੋਨ। ਈਅਰਫੋਨ ਕਹਿੰਦੇ ਨੇ, ਹੈੱਡਫੋਨ ਤਾਂ ਦੂਜੇ ਕੰਨਾਂ ਤੇ ਹੁੰਦੇ ਆ, ਕਿਤੇ ਗਲਤੀਆਂ ਕੱਢਣ ਲੱਗ ਜਾਂ। ਚੱਲ ਠੀਕ, ਸੁਣ, ਧਿਆਨ ਨਾਲ ਸੁਣ। ਤੇਰੀ ਹੁੱਡੀ ਬਹੁਤ ਸੋਹਣੀ ਲੱਗ ਰਹੀ ਹੈ।
ਕੀ?
ਇੱਕ ਵਾਰੀ ਰਿਪੀਟ ਕਰੂੰਗਾ, ਤੇਰੀ ਹੁੱਡੀ ਬਹੁਤ ਸੋਹਣੀ ਲੱਗ ਰਹੀ ਹੈ।
ਤੇਰੇ ਕੋਲ ਕਿੰਨੇ ਪਰਸ ਹੈ? ਹੈਂ?
ਮੈਂ ਕਿਹਾ ਤੇਰੀ ਹੁੱਡੀ ਬਹੁਤ ਸੋਹਣੀ ਲੱਗ ਰਹੀ ਹੈ।
ਤੇਰੇ ਕੋਲ ਵਾਚ।
ਬੋਲੀ।
ਦੁਬਾਰਾ, ਤੇਰੇ ਕੋਲ ਸਹੀ ਹੈ।
ਤੇਰੇ ਪਹਿਲਾ ਵਰਡ ਠੀਕ ਹੈ।
ਪਹਿਲਾ ਵਰਡ ਤੇਰੇ, ਸੈਕਿੰਡ ਵਰਡ ਕੋਲ ਨਹੀਂ ਹੈਗਾ।
ਹਾਂ ਠੀਕ ਹੈ। ਉੱਚੀ ਬਾਹਲੀ ਬੋਲੀ ਜਾਂਦੀ ਆ ਤੂੰ। ਸੁਣ, ਤੇਰੇ ਹੁੱਡੀ,
ਤੇਰੇ ਕੋਲੇ,
ਤੇਰੇ ਹੁੱਡੀ, ਹੁੱਡੀ, ਹਾਂ, ਬਹੁਤ ਸੋਹਣੀ ਲੱਗ ਰਹੀ।
ਤੇਰੇ ਹੁੱਡੀ, ਤੇਰੀ ਹੁੱਡੀ ਬਹੁਤ ਸੋਹਣੀ ਹੈ।
ਹਾਂ ਠੀਕ ਹੈ, ਆਲਮੋਸਟ ਠੀਕ ਹੈ, ਠੀਕ ਹੈ।
ਠੀਕ ਹੈ।
ਚੱਲ ਹੁਣ ਮੈਂ ਲਾਉਣਾ ਹੈੱਡਫੋਨ, ਠੀਕ ਹੈ, ਤੂੰ ਬੋਲਣਾ ਹੈ।
ਚਲ ਠੀਕ ਆ। ਹੂੰ।
ਮੈਲ ਮੂਲ ਤਾਂ ਨਹੀਂ ਫਸੀ? ਚੌੜ ਕਰ, ਕੰਨ ਦੇ ਪੜਦੇ ਪੜਦੇ ਹੀ ਯਾਰ, ਤੂੰ ਤਾਂ ਉੱਚੀ ਬੋਲ ਰਿਹਾ, ਤੂੰ ਵੀ ਉੱਚੀ ਬੋਲ ਰਹੀ ਸੀ।
ਤੇਰੀ ਤੇਰੀ ਘਰ ਵਾਲੀ ਬਹੁਤ ਸੋਹਣੀ ਹੈ।
ਇੰਨੀ ਕੀ ਬਾਤ, ਠੀਕ ਹੈ। ਕੀ? ਇੱਕ ਸੈਕਿੰਡ, ਲਾਈਟ ਆਫ ਹੋ ਗਈ, ਬੰਦ ਕਰੇ। ਬੈਟਰੀ ਲੋ ਹੋ ਗਈ ਯਾਰ ਇਹਦੀ, ਇਹਨੂੰ ਚਾਰਜ ਤੇ ਲਾਉਣਾ ਪੈਣਾ ਆਪਾਂ ਨੂੰ। ਚੱਲ ਦੁਬਾਰਾ ਕੁਐਸਚਨ ਪੁੱਛਣਾ, ਠੀਕ ਹੈ। ਮੈਂ ਗਾਣਾ ਇੱਧਰ ਔਨ ਕਰਤਾ, ਚੈੱਕ ਕਰ ਲੈ, ਆਵਾਜ਼ ਆ ਰਹੀ ਹੈ ਬਾਹਰ?
ਠੀਕ ਹੈ। ਠੀਕ ਹੈ।
ਹੁਣ ਮੈਨੂੰ ਕੁਛ ਨਹੀਂ ਸੁਣ ਰਿਹਾ।
ਹੂੰ।
ਪੁੱਛੋ।
ਤੁਹਾਡੇ ਮੈਂ ਚਪੇੜ ਮਾਰਨੀ ਹੈ।
ਤੁਹਾਡੇ ਮੈਂ ਚਪੇੜਾ ਮਾਰਨੀ ਹੈ।
ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਮਿੰਟਾਂ 'ਚ?
ਐਂ ਬੋਲਿਆ।
ਹਾਂ, ਆਹ ਤਾਂ ਗਲਤ ਗੱਲ ਆ ਬਈ।
ਉਹ ਮੈਂ ਕਦੇ ਹੈੱਡਫੋਨ ਜਿਹੀ ਦੀ ਤਾਰ ਗਈ।
ਤੁਹਾਨੂੰ ਕਿਵੇਂ ਪਤਾ ਲੱਗ ਗਿਆ?
I am smart bro.
जलवा है हमारा यहाँ।
ਤੇ ਮੈਂ ਸਮਾਰਟ ਨਹੀਂ ਹੈਗੀ?
ਨਹੀਂ, ਤੂੰ ਓਵਰ ਓਵਰ ਸਮਾਰਟ ਬਣਦੇ ਪਏ ਨਹੀਂ।
ਕੀ ਨਹੀਂ?
ਚਲੋ,
ਯਾਰ ਸੀਰੀਅਸ, ਤੈਨੂੰ ਕਿਵੇਂ ਪਤਾ ਲੱਗਿਆ? ਸੱਚੀ ਸੱਚੀ ਚੱਲ ਕੈਮਰਾ ਕੈਮਰਾ ਬੰਦ ਕਰਕੇ ਦੱਸ ਦੇ ਮੈਨੂੰ ਕਿਉਂ ਤੇ ਕਿਵੇਂ ਤੈਨੂੰ ਪਤਾ ਲੱਗ ਗਿਆ, ਠੀਕ ਹੈ?
ਉਹ ਮੈਂ ਦੱਸਿਆ ਤਾਂ ਹੈਗਾ।
ਹੈ ਗੋਲੀ ਬੈਂਕ ਪੱਦੇ ਟੱਕੇ ਦੇ ਰਕਾਨੇ, ਫੇਮ ਰੱਬ ਦੇ ਮਸ਼ਹੂਰੀ ਦੇ ਬਹਾਨੇ।
ਚੰਗੀ ਤਰ੍ਹਾਂ ਲੱਗਿਆ। ਬਸ ਬਸ, ਖੜ ਜਾ, ਜੇ ਹੱਥ ਨੇ ਕਰ ਖੜ ਜਾ। ਤੇਰੇ ਲਈ ਸਵਾਲ ਹੈਗਾ। ਇੰਨੀ ਗੌਰ ਨਾਲ ਕਦੋਂ ਦੇਖਦੇ ਆ, ਬੋਲਣ ਦੇ ਬੋਲਣ ਤੇ ਪਤਾ ਲੱਗ ਗਿਆ ਮੈਂ ਕੀ ਕਹਿ ਰਿਹਾ। ਖੜ ਜਾ, ਖੜ ਜਾ, ਖੜ ਜਾ। ਤੂੰ ਵਿਆਹ ਕਰਾ ਕੇ ਖੁਸ਼ ਹੈ?
ਤੂੰ ਪਹਿਲਾਂ ਮੈਂਟਲ ਸੀ?
ਨਹੀਂ, ਨਹੀਂ ਐ ਨਹੀਂ ਹੈ, ਨਹੀਂ ਹੈ, ਨਹੀਂ।
ਇਹ ਨੀ ਗਾ।
ਤੂੰ ਵਿਆਹ ਕਰਾ ਕੇ ਖੁਸ਼ ਹੈ?
ਤੂੰ ਪਹਿਲਾਂ ਗਧਾ ਸੀ?
ਤੇ ਮੈਨੂੰ ਜਾਣ ਕੇ ਕਹੀ ਜਾਂਦੀ ਹੈ।
ਫਿਰ ਤੁਸੀਂ ਮੈਨੂੰ ਕਹੋਗੇ, ਮੈਂ ਤੁਹਾਨੂੰ ਨਹੀਂ ਕਹੂੰਗਾ।
ਤੂੰ ਵਿਆਹ ਕਰਾ ਕੇ ਖੁਸ਼ ਹੈ? ਮੈਂ ਕਿਹਾ ਤੂੰ ਵਿਆਹ, ਹਾਂ ਤੂੰ ਠੀਕ ਹੈ, ਹਾਂ ਵਿਆਹ
ਤੂੰ ਪਹਿਲਾਂ ਕੱਲਾ ਤੂੰ ਪਿਆਰ ਵਿਆਹ
ਵਿਆਹ ਵਿਆਹ ਹਾਂ ਕਰਾ ਕੇ ਖੁਸ਼ ਹੈ?
ਕਰਾ ਕੇ ਖੁਸ਼ ਆ?
ਹਾਂ ਠੀਕ ਹੈ, ਗੁੱਡ ਗੁੱਡ।
ਹਾਂ, ਖੁਸ਼ ਆ।
ਬੂਟੇ ਤੋੜ। ਠੀਕ ਹੈ, ਠੀਕ ਹੈ। ਸ਼ਾਹ ਜੀ ਜਿਹੜਾ ਮਰਜ਼ੀ ਗਾਣਾ ਚਲਾ ਦਿਓ। ਆ ਕੇ ਮਸ਼ਹੂਰੀ ਜਿਹੀ ਚਲਾਤੀ ਹੈ।
ਹੌਲੀ ਬੋਲੋ।
ਸੁਣ ਤਾਂ ਮੈਨੂੰ ਹੁਣ ਵੀ ਨਹੀਂ ਰਿਹਾ।
ਨਹੀਂ ਸੁਣ ਰਿਹਾ? ਚਲ ਠੀਕ ਹੈ। ਤੁਹਾਡੀ ਘਰ ਵਾਲੀ ਦਾ ਨਾਮ ਕੀ ਹੈ?
ਇੱਕ ਮਿੰਟ, ਮੈਂ ਲਾਈਟ ਆਨ ਕਰ।
ਗਾਣਾ ਚੱਲ।
ਜ਼ਬਾਨ ਹੱਥ ਛੱਡ ਕੇ ਦੌੜੇ ਨਹੀਂ ਆਉਣ ਦੇ ਤਰੀਕੇ।
ਹੌਲੀ ਬੋਲੋ, ਹੌਲੀ ਬੋਲੋ।
ਚੱਲ ਹਾਂ ਹਾਂ ਹਾਂ।
ਤੁਹਾਡੀ ਘਰ ਵਾਲੀ ਬਹੁਤ ਜ਼ਿਆਦਾ ਲੜਦੀ ਹੈ।
ਤੁਹਾਡੀ ਘਰ ਵਾਲੀ ਬਹੁਤ ਜ਼ਿਆਦਾ, ਇੱਥੇ ਤੱਕ ਤਾਂ ਪਤਾ ਲੱਗ ਗਿਆ, ਠੀਕ ਹੈ ਨਾ?
ਹਾਂ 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 ਲੜਦੀ ਹੈ, ਲੜਦੀ ਹੈ,
ਇੱਥੇ ਤੱਕ ਅੱਗੇ ਬਹੁਤ ਜ਼ਿਆਦਾ
ਲੜਦੀ ਹੈ।
ਲੜਦੀ ਹੈ, ਲੜਦੀ ਐਂ ਕਿਹਾ ਨਾ
ਹੁਣ ਇੱਕ ਵਾਰ ਚ ਪਤਾ ਚੱਲ ਜਾਂਦਾ। ਗਲਤ ਗੱਲ ਆ, ਮੈਂ ਵੀ ਮੱਥਾ ਮਾਰਦੀ ਰਹਿੰਦੀ ਆ।
ਹੈ? ਕਿਵੇਂ? ਉਹ ਮੈਨੂੰ ਸੁਣ ਨਹੀਂ ਰਿਹਾ ਸੀ।
ਚੰਗਾ ਯਾਰ, ਕੁਛ ਨਹੀਂ।
ਕਿਵੇਂ? ਮੈਂ ਅੱਗੇ ਚੱਲ ਰਿਹਾ ਨਾ ਯਾਰ, ਆਪਾਂ ਰੂਲ ਬਣਾਉਣਾ ਐ ਤਾਂ ਤੂੰ ਠੀਕ ਹੈ, ਆਪਾਂ ਦੋ ਵਾਰ ਰਿਪੀਟ ਕਰਨਾ ਹੈ ਤਾਂ ਫਿਰ ਬੰਦੇ ਨੂੰ ਪਤਾ ਲੱਗ ਹੀ ਜਾਂਦਾ।
ਸਭ ਤੋਂ ਔਖਾ ਸਵਾਲ ਤੁਹਾਡੇ ਤੋਂ ਪੁੱਛੋ। ਕਿਉਂ ਮੈਂ ਵੀ ਅੱਗੇ ਨਹੀਂ, ਚਾਰ ਵਾਰ ਰਿਪੀਟ ਕਰਨਾ। ਮੇਰੇ ਵਾਸਤੇ ਪੰਜ ਵਾਰ ਰਿਪੀਟ ਕਰਨਾ, ਤੁਹਾਡੇ ਵਾਸਤੇ ਦੋ ਵਾਰ, ਕਿਉਂਕਿ ਤੁਸੀਂ ਸਮਾਰਟ ਹੋ ਨਾ।
ਠੀਕ ਹੈ, ਕਿ ਮੈਂ ਫੇਰ ਯਾਰ ਲਾਈਟ ਬੰਦ ਹੋ। ਠੀਕ ਆ ਰਹੀ ਹੈ ਲਾਈਟ ਫਿਰ ਵੀ ਮੇਰੇ ਤੇ ਤਾਂ ਥਰੂ ਠੀਕ ਆ ਰਿਹਾ, ਤੇਰੇ ਵਾਲੇ ਪਾਸੇ ਤੂੰ ਤਾਂ ਉਹੀ ਰੰਗ ਸਾਫ਼ ਹੈ।
ਚਲਾਏ।
ਹਾਂ ਉਧਰੋਂ ਤਾਂ ਆਉਣਾ, ਇੱਧਰਲੀ ਲਾਈਟ ਦੀ ਬੈਟਰੀ ਲੋ ਹੋ ਜਾਂਦੀ ਹੈ ਵਿੱਚੋਂ ਇਹਦੀ, ਇਹਨੂੰ ਆਪਾਂ ਵਿੱਚ ਦੀ ਆਨ ਕਰਕੇ ਦੇਖ ਲਿਆ ਕਰਾਂਗੇ। ਐਂ ਤਾਂ ਚੱਲਦੀ ਇਹਦੀ, ਥੋੜ੍ਹੇ ਦੇਖਦੇ ਹਾਂ।
ਗਾਣੇ ਤਾਂ ਲਾਏ ਨਹੀਂ ਹੈ।
ਲੱਗੇ ਆ ਦੇਖ, ਬਸ ਆਉਂਦੀ ਹਾਂ।
ਐਂ ਥੋੜੀ ਬਾਹਰ ਤੱਕ ਆਵਾਜ਼ ਆਉਣੀ ਚਾਹੀਦੀ ਐ। ਤੂੰ ਕਰੀ ਚੀਟਿੰਗ ਕਰੀ ਜਾਨੀ। ਆਵਾਜ਼ ਅੱਧੀ ਕਰਤੀ ਦੇਖੀ, ਬਾਹਰ ਤੱਕ ਆਵਾਜ਼ ਆਵੇ ਹੈੱਡਫੋਨਾਂ ਦੀ, ਈਅਰਫੋਨਾਂ ਦੀ ਸੌਰੀ।
ਬਾਹਰ ਤਾਂ ਗਵਾਂਢੀਆਂ ਨੂੰ ਵੀ ਸੁਣ।
ਚੱਲ
ਫੋਨ ਤਾਂ ਦੇ ਦੋ।
ਲਾਇਆ ਵੀ ਹੋਇਆ ਕਿਤੇ ਊਂ ਟੋਪੀ ਚ ਟੰਗ ਲੈ। ਹਾਂ ਬਸ ਠੀਕ ਹੈ। ਹਾਂ ਚੱਲ। ਅ ਬੰਕੂ ਭਈਆ ਕੀ ਹਾਲ ਹੈ?
ਬੰਕ ਭਈਆ ਕੀ ਹਾਲ ਹੈ?
ਬਈ ਖੜ ਜਾ ਬਈ, ਆਵਾਜ਼ ਘਟਾਈ ਆ। ਆਹ ਤਾਂ ਚੀਟਿੰਗ ਆ ਫਿਰ।
चीटिंग करता है तू।
ਫੋਨ ਮੇਰੇ ਹੱਥ 'ਚ ਰਹੂਗਾ। ਚੀਟਿੰਗ ਨਹੀਂ ਕਰਨੀ, ਫੇਰ ਕੀ ਫਾਇਦਾ ਯਾਰ। ਸ਼ੈਡੂ ਚੁੱਪ ਪੁੱਤ ਓਏ, ਹਟ ਜਾ।
अरे कौन भौंक रहा है ये बदतमीज?
ਸ਼ੈਡੋ ਸ਼ੁਰੂ ਹੋ ਗਿਆ ਹੁਣ।
ਨਾ।
ਕੁਛ ਨਹੀਂ, ਸ਼ੈਡੋ ਭੌਂਕੀ ਜਾਂਦਾ।
ਛੱਡ ਭੌਂਕਦਾ।
ਤੈਨੂੰ ਕਿਵੇਂ ਪਤਾ ਲੱਗਿਆ? ਸੁਣ ਰਿਹਾ ਸੀ ਤੈਨੂੰ?
ਹਾਂ ਨਾ।
ਕਿਉਂ? ਹਾਂ ਹਟ ਜਾ, ਚੇਂਜ ਕਰੂੰ ਬਈ।
ਉਹ ਨਹੀਂ, ਕਸਮ ਲੱਗੇ ਮੈਨੂੰ।
ਨਾ ਬਈ ਚੀਟਿੰਗ ਕਰ, ਤੇਰਾ ਕੀ ਪਤਾ ਸੁੱਕ ਵਾਂਗੂ ਤਾਂ ਸੌਂ ਲਗਾ ਜਾਨੀ। ਫੁੱਲ ਕਰਦਾ।
ਗਰਦਨ ਦੁਖਦੀ ਪਈ।
ਕੱਲ ਛੁੱਟੀ ਕਰਨੀ ਹੈ?
ਹਾਂ।
ਕੱਲ ਨੂੰ ਛੁੱਟੀ ਕਰਨੀ ਹੈ? ਮੈਂ ਕਿਹਾ ਕੱਲ ਨੂੰ ਕੰਮ ਤੋਂ ਛੁੱਟੀ ਕਰ ਲੈ।
ਕੱਲ ਨੂੰ ਕੰਮ ਤੋਂ ਛੁੱਟੀ ਆ।
ਬਾਕੀ ਠੀਕ ਹੈ, ਲਾਸਟ ਵਾਲਾ ਗਲਤ ਹੈ।
ਕੱਲ ਕੰਮ ਤੇ ਜਾਣਾ।
ਕੱਲ ਨੂੰ ਕੰਮ ਤੋਂ ਛੁੱਟੀ ਕਰ ਲੈ।
ਕੱਲ ਨੂੰ, ਕੱਲ ਤੋਂ ਕੰਮ ਤੋਂ ਛੁੱਟੀ ਕਰ ਲਾ।
ਯਾਰ ਤੂੰ ਚੀਟਿੰਗ ਕਰਦੀ ਆ, ਹੁਣ ਕਿਵੇਂ ਤੈਨੂੰ ਗੈਸ ਕਰ ਲੈਣੀ?
ਐ
ਚੀਟਿੰਗ ਕਰਦੀ ਆ?
ਨਾ ਨਾ।
ਸਹੁੰ ਖਾ, ਸਹੁੰ ਖਾ, ਤੈਨੂੰ ਸੁਣਦਾ ਸੀ ਗਾਣਾ ਤਾਂ ਹੀ ਢਿੱਲਾ ਜਾ, ਗਾਣਾ ਹੀ ਢਿੱਲਾ ਜਾਇਆ ਤਾਂ ਸੁਣ ਗਿਆ ਹਨਾ।
ਹੈ ਨਾ। ਨਾ।
ਸਹੁੰ ਖਾ।
ਸੌਣ ਲੱਗੇ।
ਕਿਹਦੀ?
ਹੈੱਡਫੋਨ ਲਾਇਆ ਸੀ ਮੈਂ ਇੱਕ।
ਓ ਯਾਰ ਆ ਤਾਂ ਬਈ ਯਾਰ ਇਹ ਤਾਂ ਫਿਰ ਮੈਂ ਨਹੀਂ ਖੇਡਦਾ, ਹਾਰ ਗਈ ਤੂੰ।
ਹੁਣ ਨਹੀਂ, ਚੱਲ ਹੁਣ ਨਹੀਂ ਚੀਟਿੰਗ। ਚੱਲ ਠੀਕ ਆ, ਹੁਣ ਹੁਣ ਨਹੀਂ ਚੀਟਿੰਗ।
ਐਂ ਤਾਂ ਫਿਰ ਕੋਈ ਫਾਇਦਾ ਹੀ ਨਹੀਂ ਹੈਗਾ।
ਹੁਣ ਨੂੰ ਚੁੱਪ ਕਰਾ ਲਓ ਪਹਿਲਾਂ।
ਸ਼ੈਡੀ ਨੂੰ ਮੈਂ ਸ਼ੈਡੂ ਨੂੰ ਚੁੱਪ ਕਰਾ ਕੇ ਇੱਕ ਸੈਕਿੰਡ। ਚੱਲ ਬਈ ਹੁਣ ਚੀਟਿੰਗ ਨਾ ਕਰੀ, ਠੀਕ ਹੈ?
ਕਿੱਥੇ ਲੱਗੇ ਸੀ ਸ਼ੈਡੀ?
ਇਧਰ ਬਾਥਰੂਮ ਜਿਹਾ ਕਰਾ ਕੇ ਲਿਆਇਆ, ਫੇਰ ਚੁੱਪ ਹੋਇਆ। ਹੱਥ ਇੱਥੇ ਰੱਖ ਬਈ, ਹੁਣ ਇੱਧਰ ਧਿਆਨ ਨਾਲ ਸੁਣੀ, ਠੀਕ ਹੈ? ਹੱਥ ਇੱਧਰ ਰੱਖ। ਤੇਰਾ ਭਰਾ ਕੌਣ ਹੈ?
ਤੇਰਾ ਭਰਾ ਕੌਣ ਹੈ?
ਹੈਂ, ਸਿੱਖ ਗਈ ਟ੍ਰੇਨਿੰਗ, ਸ਼ਾਬਾਸ਼,
ਤੁਸੀਂ ਵੀ ਸਿੱਖ ਗਏ ਟ੍ਰੇਨਿੰਗ।
ਤੂੰ ਵੀ ਸਿੱਖ ਗਈ ਏ।
ਤੂੰ ਵੀ ਸਿੱਖ ਗਿਆ ਟ੍ਰੇਨਿੰਗ।
ਠੀਕ ਹੈ, ਬਾ ਠੀਕ ਹੈ, ਨਿਬੜ ਗਿਆ ਬਾ ਠੀਕ ਹੈ।
ਚਲੋ ਕੋਈ ਨਾ ਫਿਰ, ਐਵੇਂ ਕਿਵੇਂ ਨਿਬੜ ਗਿਆ?
ਬਸ ਠੀਕ ਹੈ, ਡਨ ਹੈ, ਬਸ ਠੀਕ ਹੈ, ਬਸ ਠੀਕ ਹੈ, ਬਸ ਠੀਕ ਹੈ।
ਬਸ ਤੁਹਾਡਾ ਵੀ ਠੀਕ ਹੈ, ਪਰ ਹੱਥ ਕਰ। ਬਸ ਠੀਕ ਹੈ, ਬਸ ਠੀਕ, ਬਸ ਠੀਕ ਹੈ।
ਮੈਂ ਚੀਚੀ ਲਾਈ ਹੈ ਬਾ, ਫਿਰ ਤੈਨੂੰ ਕਹਿਤਾ ਠੀਕ ਹੈ, ਬਸ ਠੀਕ ਹੈ,
ਆ ਕਿਵੇਂ ਆ? ਥੋੜੀ ਹੁਣ ਠੀਕ ਹੈ।
ਚੱਲ ਠੀਕ ਹੈ। ਹੁਣ ਮੇਰੀ ਵਾਰੀ ਹੈ, ਇਧਰ ਹੈੱਡਫੋਨ। ਜੇ ਮੈਂ ਜਿੱਤਿਆ ਤਾਂ ਇੱਕ ਮਹੀਨਾ ਜੋ ਮੈਂ ਕਹੂੰ ਉਵੇਂ ਹੀ ਕਰਨਾ ਪਊ ਤੈਨੂੰ।
ਫਾਈਨਲ
ਜੇ ਮੈਂ ਕਹੂੰਗਾ ਬੈਠ ਜਾ ਤਾਂ ਬੈਠਣਾ, ਜੇ ਮੈਂ ਕਹੂੰ ਖੜੀ ਹੋ ਜਾ ਤਾਂ ਖੜੀ ਹੋਣਾ, ਜੇ ਮੈਂ ਕਹੂੰਗਾ ਵੀ ਸੂਟ ਨਹੀਂ ਲੈਣਾ ਤਾਂ ਨਹੀਂ ਲੈਣਾ।
ਉਹ ਗੱਲ ਨਹੀਂ, ਉਹ ਸੌਰੀ, ਉਹ ਗੱਲ ਵਿੱਚ ਹੀ ਨਹੀਂ ਆ ਰਹੀ।
ਚੱਲ ਜੇ ਮੈਂ ਜਿੱਤ ਗਿਆ ਆਹ ਠੀਕ ਹੈ, ਜੇ ਮੈਂ ਦੋ ਵਾਰੀਆਂ 'ਚ ਗੈਸ ਕਰ ਲਿਆ ਫਿਰ ਦੱਸ ਮੈਨੂੰ ਕੀ ਗਿਫਟ ਦੇਂਗੀ?
ਹੂੰ ਹੂੰ ਚਾਕਲੇਟ ਦੇ ਦੂੰਗਾ।
ਆਹ ਤਾਂ ਕੀ ਗੱਲ, ਮੇਰੇ ਪੈਸੇ ਲਵਾ ਕੇ ਮੈਨੂੰ ਚੀਜ਼ ਦੇ
ਯਾਰ ਗਿਫਟ ਤਾਂ ਗਿਫਟ ਹੀ ਹੁੰਦਾ ਨਾ ਯਾਰ, ਭਾਵੇਂ ਇੱਕ ਟੋਫੀ ਹੋਵੇ।
ਕੀ ਤੁਸੀਂ ਕੀ। ਚੱਲ ਠੀਕ ਹੈ, ਗਿਫਟ ਗਿਫਟ ਹੀ ਹੁੰਦਾ ਨਾ। ਤੇਰਾ ਬਰਥਡੇ ਆ ਰਿਹਾ, ਟੌਫੀ ਨਾ ਸਰਜ, ਚੱਲ ਚਾਕਲੇਟ ਨਾ ਸਰਜ, ਗਿਫਟ ਤਾਂ ਗਿਫਟ ਹੀ ਹੁੰਦਾ ਯਾਰ।
ਪਰ ਤੁਹਾਡੇ ਲਈ ਕੀ ਨਾ,
ਦੇਖ
ਤੁਹਾਡੇ ਵਾਸਤੇ ਆ ਨਾ ਸਿਰਫ ਟੋਫੀ ਤੇ ਚਾਕਲੇਟ, ਮੇਰੇ ਵਾਸਤੇ ਤਾਂ ਡਾਇਮੰਡ ਦੀ ਰਿੰਗ ਹੋ ਗਈ, ਸੂਟ ਹੋ ਗਏ, ਦਾਦਾ ਸੀ।
हैं? ये क्या हो गया? ये ये क्या सुन रहा हूँ मैं?
ਰਿਹਾ
ਠੀਕ ਹੈ। ਤੁਸੀਂ ਕੱਲ ਮੈਨੂੰ ਸੂ
ਮੈਨੂੰ ਸੁਣ ਰਿਹਾ, ਸਹੀ ਗੱਲ ਦੱਸਾਂ ਮੈਂ ਤੇਰੇ ਵਾਂਗੂ ਚੀਟਿੰਗ ਨਹੀਂ ਕਰ ਸਕਦਾ ਨਾ। ਲੈ ਮੈਂ ਨਾ ਗਾਣਾ ਹੀ ਚੱਲਣ, ਮੈਂ ਫੁੱਲ ਦੱਪ ਲਿਆ। ਤੂੰ ਨਾ ਥੋੜਾ ਹੌਲੀ ਬੋਲੀ, ਉੱਚੀ ਨਾ ਬੋਲੀ, ਕਿਉਂਕਿ ਤੂੰ ਤਾਂ ਹੌਲੀ ਬੋਲ ਸਕਦੀ ਨਾ।
ਤੁਸੀਂ ਕੱਲ ਮੈਨੂੰ ਤੁਸੀਂ ਕੱਲ ਮੈਨੂੰ ਸੂਟ ਦਵਾ ਰਹੇ ਹੋ ਦਸ ਹਜ਼ਾਰ ਦਾ।
ਹੁਣ ਨਹੀਂ ਮੈਨੂੰ ਸੁਣ ਰਿਹਾ। ਤੁਸੀਂ ਮੈਨੂੰ ਕੱਲ ਨੂੰ ਸੂਟ ਦਵਾ ਕੇ ਲਿਆਉਂਗੇ ਦਸ ਹਜ਼ਾਰ ਦਾ।
ਦੁਬਾਰੇ ਹੋਵੇ।
ਮੈਨੂੰ ਨਹੀਂ ਸੁਣਿਆ। ਮੈਂ ਜੇ ਇੱਥੇ ਮੈਂ ਚੀਟਿੰਗ ਕਰਦਾ ਮੈਂ ਦੱਸ ਦਿੰਦਾ ਮੈਂ ਯਾਰ, I am expert. ਸੋ
ਚੱਲ ਠੀਕ ਹੈ, ਹੁਣ ਮੇਰੀ ਵਾਰੀ ਲਾਸਟ, ਬਸ ਹੁਣ ਮੇਰੀ ਵਾਰੀ ਲਾਸਟ।
ਹੈ ਹੁਣ ਸੁਣ ਧਿਆਨ ਨਾਲ, ਸੁਣ ਰਿਹਾ ਤੈਨੂੰ? ਤੈਨੂੰ ਪਤਾ ਲੱਗ ਰਿਹਾ ਮੈਂ ਕੀ ਕਹਿ
ਕੀ
ਰਿਹਾ? ਹਾਂ ਠੀਕ ਹੈ। ਜੇ ਮੈਂ ਤੇਰੇ ਖਿੱਚ ਕੇ ਚਪੇੜ ਮਾਰਾਂ ਮੈਨੂੰ ਕੁਛ ਕਹਿੰਦੀ ਤਾਂ ਨਹੀਂ?
ਪੈਸਾ ਦੇ।
ਤੈਨੂੰ ਮੈਂ ਜਿਹੜੀ ਗੱਲ ਕਹੀ ਇੱਥੋਂ ਸੁਣ, ਧਿਆਨ ਨਾਲ ਸੁਣ।
ਕੀ
ਜੇ ਮੈਂ ਤੇਰੇ ਖਿੱਚ ਕੇ ਚਪੇੜ ਮਾਰਾਂ ਮੈਨੂੰ ਕੁਛ ਕਹਿੰਦੀ ਤਾਂ ਨਹੀਂ?
ਤੂੰ ਜਾਣ ਕੇ ਕਰ ਰਿਹਾ ਹੈ ਕਿਉਂਕਿ ਮੇਰਾ ਲਾਸਟ ਕੁਐਸਚਨ ਹੈ, ਇਹਨੂੰ ਪਤਾ ਨਾ ਲੱਗ ਜੇ।
ਜੇ ਮੈਂ ਤੇਰੇ ਖਿੱਚ ਕੇ ਚਪੇੜ ਮਾਰਾਂ ਤੂੰ ਮੈਨੂੰ ਕੁਛ ਕਹਿੰਦੀ ਤਾਂ ਨਹੀਂ?
ਕੀ?
ਤੇਰੇ ਵੱਟ ਕੇ ਚਪੇੜ ਮਾਰ।
ਹਾਂ,
ਚੱਲ ਆਹੀ ਆਹ ਧਿਆਨ ਨਾਲ ਸੁਣ। ਤੇਰੇ ਵੱਟ ਕੇ ਚਪੇੜ ਮਾਰ,
ਤੇਰੇ ਪੈਸੇ ਮੈਂ ਰੱਖੂੰਗਾ,
ਤੇਰੇ ਵੱਟ ਕੇ ਚਪੇੜ ਮਾਰ।
ਤੈਨੂੰ ਕੱਲ ਮੈਂ ਦਸ ਹਜ਼ਾਰ ਦਾ ਸੂਟ ਦਵਾਉਂਗਾ।
ਆਹ ਤਾਂ ਜਾਣ ਕੇ ਆਪਦੀਆਂ ਗੱਲਾਂ ਕਰੀਆਂ ਨੇ। ਤੇਰੇ ਮੈਂ ਵੱਟ ਕੇ ਚਪੇੜ ਮਾਰ। ਥੋੜਾ ਇੱਥੇ ਸੁਣ ਯਾਰ, ਆਰਾਮ ਨਾਲ ਸੁਣ। ਤੂੰ ਦੋ ਵਾਰ ਚ ਗੈਸ ਕਰਨਾ ਸੀ, ਦੋ ਵਾਰ ਚ ਗੈਸ ਕਰਨਾ ਸੀ, ਦੋ ਵਾਰ ਚ ਗੈਸ ਕਰਨਾ। ਤੂੰ ਛੱਤੀ ਸੌ ਵਾਰ ਸੁਣ ਲੈ, ਹੁਣ ਸਿਰਫ ਦੋ ਵਾਰ ਰਿਪੀਟ ਕਰੂੰ, ਧਿਆਨ ਨਾਲ ਸੁਣਨਾ, ਠੀਕ ਹੈ?
ਯਾਰ ਠੀਕ ਹੈ, ਬੋਲੋ।
ਮੈਨੂੰ ਤਾਂ ਬਾਹਰ ਕੰਨ ਚ ਪਤਾ
ਗਾਣਾ ਚੇਂਜ ਕਰਨ ਦੇ ਚ ਪਤਾ ਨਹੀਂ ਲੱਗਦਾ।
ਐ ਥੋੜੀ ਕਰਨਾ, ਇਹਦੇ ਤਾਂ ਪਤਾ ਨਹੀਂ ਲੱਗਦਾ।
ਹਾਂ, ਠੀਕ ਹੈ। ਫੁੱਲ ਬਾਜ। ਤੇਰੇ ਵੱਟ ਕੇ ਚਪੇੜ ਮਾਰਾਂ।
ਥੋੜਾ ਚੱਜ ਨਾਲ ਬੋਲੋ, ਆ ਆ ਕਰਕੇ।
ਤੇਰੇ ਵੱਟ ਕੇ ਚਪੇੜ ਮਾਰਾਂ।
ਹੈਂ?
ਬਾ ਹੋ ਗਿਆ, ਹਾਰ ਗਈ ਹੈ।
ਨਹੀਂ ਨਹੀਂ ਨਹੀਂ, ਐਵੇਂ ਕਿਵੇਂ?
ਤੈਨੂੰ ਕਿਵੇਂ ਪਤਾ ਲੱਗਿਆ ਮੈਂ ਕਿਹਾ?
ਮੈਂ ਕੁੜੀ ਆ।
ਤੇਰੇ ਵੱਟ ਕੇ ਚਪੇੜ ਮਾਰਾਂ।
ਤੇਰੇ ਪੈਸੇ ਮੇਰੇ ਕੋਲ ਹੈ।
ਨਾ ਬਾ, ਹਾਰ ਗਈ ਹੈ, ਹਾਰ ਗਈ ਹੈ।
ਇਹੀ ਹੈ ਨਾ?
ਨਹੀਂ ਨਹੀਂ ਨਹੀਂ, ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਹਾਂ ਠੀਕ ਹੈ, ਠੀਕ ਹੈ, ਠੀਕ ਆਹੋ, ਠੀਕ ਹੈ, ਠੀਕ ਹੈ, ਠੀਕ
ਇਹੀ ਹੈ ਨਾ? ਮੈਂ ਜਿੱਤ ਗਈ ਯਾਰ, ਜਿੱਤ ਗਈ। ਮੈਂ ਜਿੱਤ ਗਈ। ਯੈਸ ਯੈਸ, ਮੈਂ ਜਿੱਤ। Yes. Brother and sister, please
ਹੈ। ਆਰਾਮ ਨਾਲ, ਦੁਬਾਰਾ ਦੁਬਾਰਾ ਤੋਂ ਠੀਕ।
my channel subscribe.
Punjabi ਚ ਹੀ ਕਹਿ ਲਈ ਆਪਾਂ ਸਾਰੇ ਜਾਣੇ ਚੈਨਲ।
ਠੀਕ ਹੈ। ਅਮ, ਨਹੀਂ, ਤੁਸੀਂ ਤਾਂ ਇੰਗਲਿਸ਼, ਤੁਹਾਨੂੰ ਤਾਂ ਇੰਗਲਿਸ਼ ਆਉਂਦੀ, ਮਰ ਜਾ ਇੰਗਲਿਸ਼। ਨਹੀਂ, ਮੈਂ ਇੱਕ ਇੱਕ ਅਕਸ਼- ਨਹੀਂ, ਮੈਨੂੰ ਇੰਗਲਿਸ਼ ਬੋਲ ਕੇ ਵਿਖਾਓ।
ਨਾ ਨਾ, ਆਪਾਂ ਪੰਜਾਬੀ। ਹਾਂ।
ਇੰਗਲਿਸ਼ 'ਚ ਸਾਰਾ ਬੋਲ ਕੇ ਵਿਖਾਓ, ਫਿਰ ਮੈਨੂੰ ਪੰਜਾਬੀ 'ਚ ਟਰਾਂਸਲੇਟ ਕਰਨਾ।
Please subscribe our channel and also do share, like and comment.
ਹਾਂ, ਹੁਣ ਮੈਂ ਪੰਜਾਬੀ 'ਚ। ਇਹ ਕਹਿ ਰਹੇ ਨੇ ਕਿ ਸਾਡੇ ਚੈਨਲ ਨੂੰ
ਤੇਰੇ ਵੱਸ ਦੀ ਗੱਲ ਨਹੀਂ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ and like and share.
Like, comment and share.
ਇਹ ਸਾਡਾ ਚੈਨਲ ਹੈ, ਇਹਨਾਂ ਨੇ ਵੀ ਕਿ ਆਰ ਚੈਨਲ।
ਹਾਂ, ਹੁਣ ਤੂੰ ਬੋਲ, ਮੈਂ ਪੰਜਾਬੀ ਚ ਦੱਸ।
बोलना भी हूँ क्या कर रही है बोल।
ਚੱਲ ਮੈਂ ਪੰਜਾਬੀ ਚ ਬੋਲਦਾ, ਤੂੰ ਇੰਗਲਿਸ਼ ਚ ਬੋਲਣਾ, ਠੀਕ ਹੈ?
ਚਲ ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਮਿਲਦੇ ਆ ਕੱਲ ਨੂੰ।
See you soon.
ਐ ਬੱਲੇ।